Balle Balle Films and Records ਤੋਂ ਮੈਂ ਰਜੇਸ਼ ਚੋਪੜਾ ਜੀ। ਇਸ ਵੇਲੇ ਪਿੰਡ ਆਸਰੋਂ ਹੈ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹਾ ਹੋ ਗਿਆ ਇਸ ਦਾ ਹੁਣ। ਹੁਣ ਇਹਨੂੰ ਜ਼ਿਲ੍ਹਾ ਆਸਰੋਂ ਨੂੰ ਕਿਹੜਾ ਪੈਂਦਾ ਜੀ?
ਹਾਂਜੀ।
ਹੁਣ ਆਸਰੋਂ ਨੂੰ ਜ਼ਿਲ੍ਹਾ ਕਿਹੜਾ?
ਨਵਾਂ ਸ਼ਹਿਰ।
ਨਵਾਂ ਸ਼ਹਿਰ ਦਾ ਨਾਮ ਚੇਂਜ ਹੋ ਗਿਆ ਨਾ ਜੀ ਹੁਣ, ਹੁਣ ਬਣ ਗਿਆ ਸ਼ਹੀਦ ਭਗਤ ਸਿੰਘ ਨਗਰ।
ਭਗਤ ਸਿੰਘ ਨਗਰ।
ਠੀਕ ਹੈ ਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਗੁਰਦਾਸ ਕੁਮਾਰ।
ਤੁਸੀਂ ਇੱਥੋਂ ਦੇ ਹੀ ਵਸਨੀਕ ਹੈ ਸ਼ੁਰੂ ਤੋਂ?
ਇੱਥੋਂ ਤੋਂ ਸ਼ੁਰੂ ਤੋਂ ਵਸਨੀਕ ਹੈ।
ਆਸਰੋਂ ਦੇ ਵਸਨੀਕ ਹੈ ਸ਼ੁਰੂ ਤੋਂ?
ਹਾਂਜੀ, ਜੰਮੇ ਪਲੇ ਇੱਥੇ ਹੀ ਹੈ।
ਲਓ। ਇੱਥੇ ਹੀ ਜੰਮੇ ਪਲੇ ਹੈ।
ਹਾਂਜੀ।
ਵਾਹ ਜੀ ਵਾਹ, ਮਜ਼ਾ ਆ ਗਿਆ ਜੀ ਤੁਹਾਡੇ ਨਾਲ ਗੱਲ ਕਰਕੇ।
ਕਿ ਮੈਂ ਛੋਟਾ ਸੀਗਾ, ਮੈਨੂੰ ਪਤਾ ਹੈ, ਮੇਰਾ ਨਾਨਾ ਚੱਕ ਕੇ ਲੈ ਕੇ ਆਉਂਦਾ ਸੀਗਾ। ਜਦੋਂ ਦੇਸ਼ ਦੀ ਵੰਡ ਪਈ ਹੈ, ਅਸੀਂ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ, ਅਸੀਂ ਉੱਥੇ ਸੀਗੇ, ਉਹ ਪਿੰਡ ਸੀ ਸਾਡਾ।
ਉਹਨੂੰ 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 ਪਿੰਡ ਨੂੰ ਵੀ ਆਸਰੋਂ ਹੀ ਕਹਿੰਦੇ ਸੀਗੇ?
ਉਹਦਾ ਨਾਂ ਆਸਰੋਂ ਹੈ ਜੀ। ਉਸ ਤੋਂ ਬਾਅਦ ਉਹੀ ਪਿੰਡ ਇੱਥੇ ਆ ਗਿਆ, ਇਹਦਾ ਨਾਂ ਆਸਰੋਂ ਹੈ।
ਅੱਛਾ, ਸਟਾਰਟਿੰਗ ਉੱਥੇ ਤੋਂ ਹੋਈ ਹੈ ਆਸਰੋਂ ਦੀ।
ਹਾਂਜੀ।
ਲਓ ਜੀ, ਬਹੁਤ ਵਧੀਆ ਜਾਣਕਾਰੀ ਜਿਹੜੀ ਹੈ। ਮੈਂ ਨਹੀਂ ਸੀ ਸੋਚਿਆ ਮੈਨੂੰ ਪਿੰਡ ਦੇ ਮੁਹਾਨੇ ਤੇ ਇਹੋ ਜਿਹਾ ਬੰਦਾ ਮਿਲ ਜੂਗਾ ਅ, ਜਿਹੜਾ ਬਿਲਕੁਲ ਮੂਲ ਨਿਵਾਸੀ ਹੋਊਗਾ।
ਨਹੀਂ, ਮੈਂ ਵੀ- ਹਾਂ ਵੀ ਮੈਂ ਵੀ ਵੈਸੇ ਬਾਹਰ ਹੀ ਉੱਨੀ ਸੌ ਸਤੱਤਰ ਚ ਮੈਂ ਬਾਹਰ ਚਲਾ ਗਿਆ ਸੀਗਾ।
ਅੱਛਾ।
ਬਾਹਰ ਹੀ ਰਹਿੰਦਾ ਆ, ਹੁਣੇ ਆਇਆ, ਕੋਈ ਤਿੰਨ ਸਾਲ ਹੋ ਗਿਆ ਇਹਨੂੰ।
ਅੱਛਾ, ਆਸਰੋਂ ਨਾਲ ਪੂਰਾ ਪਿਆਰ ਹੈ ਤੁਹਾਨੂੰ?
ਬਿਲਕੁਲ ਜੀ, ਦੇਖੋ ਇੰਨੀ ਦੁਨੀਆ ਘੁੰਮ ਕੇ ਮੁੜ ਕੇ ਫਿਰ ਆਸਰੋਂ।
ਜਾਨ ਹੈ। ਆਏ ਹਾਏ ਹਾਏ ਹਾਏ, ਕਿੱਥੇ ਕਿੱਥੇ ਘੁੰਮਿਆ ਏ?
ਦੇਖੋ ਜੀ, ਜਰਮਨ, ਗ੍ਰੀਸ, ਰੂਸ ਦੇ ਅੰਦਰ ਕਰੋਨੀਆ, ਪੁਹਜ ਪੋਲੈਂਡ ਤੱਕ, ਤੁਰਕੀ, ਈਰਾਨ।
ਲੈ, ਲੈ। ਲੈ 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 ਲੈ।
ਹੋਰ ਦੱਸੋ ਜੀ, ਹੋਰ ਕਿਹੜਾ?
ਵਾਹ ਜੀ ਵਾਹ, ਵਾਹ ਜੀ ਵਾਹ। ਆਸਰੋਂ ਪਿੰਡ ਇੰਨਾ ਖੂਬਸੂਰਤ ਔਰ ਇੰਨਾ ਵਧੀਆ, ਤੁਸੀਂ ਸਾਰਾ ਘੁੰਮ ਕੇ ਸੰਸਾਰ ਫਿਰ ਆਸਰੋਂ ਆ ਗਿਆ।
ਫਿਰ ਆਸਰੋਂ ਆ ਹਾਂਜੀ।
ਆ ਦੇਖੋ ਜੀ, ਆ ਹੁੰਦਾ ਪਿੰਡ ਨਾਲ ਲਗਾਵ ਹੈ। ਪਿੰਡ ਕਹਿੰਦੇ ਮੇਰੀ ਜਾਨ ਹੈ ਆਸਰੋਂ ਹੈ। ਅੱਛਾ, ਜਿਹੜੇ ਕੁਝ ਲਹਿੰਦੇ ਪੰਜਾਬ 'ਚ ਹੈਗੇ ਨੇ ਕੁਝ ਬੰਦੇ, ਉਹਨਾਂ ਦੇ ਕਾਲਸ ਵੀ ਸਾਨੂੰ ਕਈ ਵਾਰੀ ਆ ਜਾਂਦੇ ਨੇ, ਸੰਪਰਕ ਕਰ ਲੈਂਦੇ ਨੇ ਸਾਨੂੰ।
ਕੱਚਾ ਸੀਗਾ।
ਉਹ ਦੱਸਦੇ ਸੀ ਵੀ ਉਹਨਾਂ ਦਾ ਦਾਦਾ ਦੱਸਦਾ ਸੀਗਾ ਵੀ ਅਸੀਂ ਇਹਨਾਂ ਦੀ ਆ ਦਰਿਆ ਟੱਪ ਕੇ ਰੋਪੜ ਜਾਂਦੇ ਹੁੰਦੇ ਸੀਗੇ।
ਹਾਂਜੀ, ਅਸੀਂ ਪੜ੍ਹ ਜਦੋਂ ਪੜ੍ਹਦੇ ਸੀਗੇ ਤਾਂ ਦਰਿਆ ਦਰਿਆ ਟੱਪ ਕੇ ਜਾਂਦੇ ਸੀਗੇ।
ਅੱਛਾ, ਪਿੰਡ 'ਚ ਮਸੀਤ ਉਸ ਵੇਲੇ ਵੀ ਹੈਗੀ ਸੀ?
ਹਾਂਜੀ, ਅਸੀਂ ਜਦੋਂ ਡੰਗਰ ਚਾਰਦੇ ਛੋਟੇ ਸੀ, ਮਸੀਤ ਉਹਨਾਂ ਬੰਦਿਆਂ ਦੀ ਹੈ, ਮੁਸਲਮਾਨਾਂ ਦੀ।
ਅੱਛਾ।
ਜਿਹੜੇ ਕਿ ਪਾਕਿਸਤਾਨ ਚਲੇ ਗਏ ਵੰਡ ਤੋਂ ਬਾਅਦ।
ਆ ਤੁਸੀਂ ਇੱਦਾਂ ਮੇਰਾ ਨਾ ਜੀ ਅ, ਦਿਲ ਜਿਹੜਾ ਇੱਕ ਵਾਰੀ ਐਨ ਜਿੱਦਾਂ ਅੰਦਰ ਭਾਵਨਾਵਾਂ ਨਹੀਂ ਉਮੜ ਜਾਂਦੀਆਂ। ਤੁਸੀਂ ਜਿਹੜੀ ਗੱਲ ਕਹਿੰਦੇ ਡੰਗਰ ਚਾਰਦੇ ਹੁੰਦੇ ਸੀ, ਫਿਰ ਤੁਸੀਂ ਕਰੀ ਗੱਲ ਗ੍ਰੀਸ ਦੀ, ਜਰਮਨ ਦੀ, ਪਤਾ ਨਹੀਂ ਕਿਹੜੇ ਕਿਹੜੇ ਕੰਟਰੀਜ਼ ਤੁਸੀਂ ਘੁੰਮ ਆਏ।
ਹਾਂਜੀ। ਹਾਂਜੀ, ਸਤੱਤਰ ਮੈਂ ਚਲਾ ਗਿਆ ਸੀਗਾ।
ਆਹ ਚੀਜ਼ ਦੇ ਅਸੀਂ ਬਹੁਤ ਕਾਇਲ ਹਾਂ ਜੀ। ਬ- Balle Balle Films and Records ਤੋਂ ਅਸੀਂ ਦੋਨੋਂ ਭਰਾ, ਮੈਂ ਤੇ ਮੇਰਾ ਵੱਡਾ ਭਰਾ ਤਜਿੰਦਰ ਚੋਪੜਾ, ਮੈਂ ਰਜੇਸ਼ ਚੋਪੜਾ ਤੇ ਤਜਿੰਦਰ ਚੋਪੜਾ ਮੇਰਾ ਵੱਡਾ ਭਰਾ, ਅਸੀਂ ਆਹ ਚੀਜ਼ਾਂ ਨੂੰ ਹਲਕੇ 'ਚ ਲੈ ਸਕਦਾ ਕੋਈ, ਪਰ ਸਾਨੂੰ ਬੜੀਆਂ ਦਿਲ ਨੂੰ ਟੁੰਬਦੀਆਂ ਗੱਲਾਂ ਹੈ ਵੀ ਇੱਥੇ ਤੋਂ ਤੁਸੀਂ ਸਾਰਾ ਕੁਝ ਕਰਕੇ, ਮੱਝਾਂ ਡੰਗਰ ਚਾਰ ਕੇ, ਸਾਰੇ ਦੇਸ਼ ਘੁੰਮ ਕੇ ਔਰ ਫੋਰਨ ਕੰਟਰੀਜ਼ ਜਾ ਕੇ ਫਿਰ ਤੁਸੀਂ ਆਸਰੋਂ ਵਿੱਚ ਆਏ ਔਰ ਆਸਰੋਂ ਤੇ ਖੜੇ ਇਸ ਟਾਈਮ, ਮਾਸ਼ਾਅੱਲਾ ਹੈਂ।
Foreign country ਜਾ ਕੇ, ਮੁੜ ਕੇ ਫਿਰ ਵਾਪਸ। ਫਿਰ ਆਸਰੋਂ। ਹਾਂਜੀ।
ਅ, ਰੱਬ ਤੁਹਾਨੂੰ ਸਿਹਤਯਾਬੀਆਂ ਦੇਵੇ।
Thank you.
ਮਜ਼ਾ ਆ ਗਿਆ ਜੀ ਸਾਰੀ ਗੱਲ- ਗੱਲਬਾਤ ਦਾ।
ਸ਼ੁਕਰੀਆ।
ਪਿੰਡ ਦਿਖਾਣਾ ਜੀ ਆਸਰੋਂ ਜੀ ਅਸੀਂ, ਔਰ ਕਿਹੜੇ ਪਾਸੇ ਨੂੰ ਅਸੀਂ ਜਾਈਏ, ਤੁਸੀਂ ਸਾਨੂੰ ਗਾਈਡ ਕਰ ਦਿਓ।
ਤੁਸੀਂ ਇੱਦਾਂ ਕਰੋ, ਤੁਸੀਂ ਇੱਥੇ ਚੱਲ ਜਾਓ, ਮਸਜਿਦ 'ਚ ਜਾਓ।
ਇਹ ਇਹ ਵਾਲੀ ਰੋਡ ਮਸੀਤ ਨੂੰ ਜਾਏਗਾ ਆ, ਕੱਚਾ ਰੋਡ ਜਿਹੜਾ?
ਪੁਲ ਆਉਣਾ ਇੱਦਾਂ ਦਾ।
ਠੀਕ ਹੈ।
ਪੁਲ।
ਠੀਕ ਹੈ।
ਉਹਦੇ ਨਾਲ ਹੀ ਮਸਜਿਦ ਹੈ।
ਅੱਛਾ।
ਉਹ ਲਾਓ ਉੱਥੇ, ਉਹੀ ਮੁੜ ਕੇ ਫਿਰ ਇੱਧਰ ਪਿੰਡ ਦੇ ਆਸਰੋਂ ਨੂੰ ਆ ਜਾਣੀ ਹੈ ਸੜਕ।
ਅੱਛਾ, ਉਧਰ ਹੀ ਘੁੰਮ ਜਾਣੀ ਉੱਪਰੋਂ ਦੀ?
ਘੁੰਮੇ ਉੱਪਰੋਂ ਦੀ ਘੁੰਮ ਕੇ ਆ ਜਾਣੀ।
ਫਿਰ ਨਹੀਂ ਘੁੰਮ ਜਾਣੀ ਹੈ।
ਹਾਂਜੀ।
ਹਾਂਜੀ, ਪਿੰਡ ASRON, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਹੁਣ ਪਹਿਲਾਂ ਕਿਸੇ ਟਾਈਮ ਜ਼ਿਲ੍ਹਾ ਹੁਸ਼ਿਆਰਪੁਰ ਹੁੰਦਾ ਸੀ ਔਰ ਬੜਾ ਪੁਰਾਣਾ ਪਿੰਡ ਹੈ। ASRON ਪਿੰਡ ਦੇ ਵਿੱਚੋਂ ਦੀ ਹੁੰਦੇ ਹੋਏ, ਪੁਰਾਣਾ ਜਿਹੜਾ ਰਸਤਾ ਸੀ ਪਿੰਡ ਦਾ, ਉਧਰੋਂ ਦੀ ਹੁੰਦੇ ਹੋਏ ਅਸੀਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਸੇ ਟਾਈਮ ਜਿਹੜਾ ਹੈ ਆਜ਼ਾਦੀ ਤੋਂ ਪਹਿਲਾਂ ਮੁਸਲਿਮ ਆਬਾਦੀ। ਇਧਰਲੇ ਪਾਸੇ ਥੋੜਾ ਕੈਮਰਾ, ਜਿਹੜੀ ਆ ਰਹੇ ਨੇ ਨਾ ਜੀ ਮਕਾਨ ਜਾ ਰਹੇ ਨੇ, ਇੱਧਰ ਪਾਸੇ ਵੀ ਦਿਖਾਓ ਕੈਮਰਾ। ਔਰ ASRON ਪਿੰਡ ਜਿਹੜਾ ਪੁਰਾਣਾ ਹੈ, ਨਵਾਂ ਪਿੰਡ ਤਾਂ ਕਹਿੰਦੇ ਇੱਧਰਲੇ ਪਾਸੇ ਕਾਫੀ ਡਿਵੈਲਪ ਹੋ ਗਿਆ, ਔਰ ਪਹਿਲਾ ਜਿਹੜਾ ਪਿੰਡ ਹੈ ਸਟਾਰਟਿੰਗ ਤੋਂ ਜਿਹੜਾ ਹੈ ਉਹਦੇ ਵੱਲ ਨੂੰ ਅਸੀਂ ਜਾ ਰਹੇ ਹਾਂ। ਔਰ ਆ ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼ ਹੈ। ਇੱਧਰਲੇ ਪਾਸੇ ਨਾਲ ਨਾਲ ਇੱਕ ਜਿਹੜੀ ਨਦੀ ਹੈ, ਇੱਧਰ ਵੀ ਪਾਸੇ ਥੋੜਾ ਜਿਹਾ ਕੈਮਰਾ ਮਾਰੋ ਜੀ, ਇੱਧਰਲੇ ਪਾਸੇ ਆਹ ਦਿਖਾਉਣਾ ਚਾਹੁੰਦਾ ਮੈਂ। ਦੇਖ ਗਈ ਜੀ, ਆ ਗਈ ਜੀ ਵਿੱਚ ਆਹ ਜਿਹੜੀ ਨਦੀ ਜੀ ਹੈ, ਇੱਕ ਨਦੀ ਬਣੀ ਹੋਈ ਆ। ਦੇਖੋ ਜੀ, ਇੱਧਰ ਕੈਮਰਾ ਪਹੁੰਚ ਗਿਆ। ਜਿਹੜਾ village ਲਾਈਫ ਜਿਹੜੀ ਹੈ ਨਾ ਜੀ, ਆਹ ਦੇਖੋ ਗਾਵਾਂ ਮੱਝਾਂ ਰੱਖੀਆਂ ਹੋਈਆਂ ਨੇ, ਉਸੇ ਤਰੀਕੇ ਦਾ ਇਹ ਪੁਰਾਣਾ ਜਿਹੜਾ ਟੱਚ ਜਿਹੜਾ ਦੇਖਣ ਨੂੰ ਮਿਲ ਰਿਹਾ ਇੱਥੇ। ਔਰ ਅੱਗੇ ਨੂੰ ਜਾ ਰਹੇ ਆ, ਇੱਧਰਲੇ ਪਾਸੇ ਮਸਜਿਦ ਵੀ ਦੱਸਿਆ ਗਿਆ ਮੈਨੂੰ ਵੀ ਪੁਰਾਣੀ ਮਸਜਿਦ ਵੀ ਇਸ ਪਾਸੇ ਆਏਗੀ ਅੱਗੇ ਜਾ ਕੇ, ਤਾਂ ASRON ਦੀ ਮਸਜਿਦ ਵੀ ਦਿਖਾਵਾਂਗੇ ਤੁਹਾਨੂੰ। ਕੋਈ ਜਿਹੜੇ ਹੈ ਲਹਿੰਦੇ ਪੰਜਾਬ ਵਿੱਚ ਵੀ ਚਲੇ ਗਏ ਨੇ ਇੱਥੇ ਤੋਂ ਬਹੁਤ ਸਾਰੇ ਪਰਿਵਾਰ, ਉਹ ਵੀ ਆਪਣੀ ਯਾਦਾਂ ਜਿਹੜੀਆਂ ਜ਼ਰੂਰ ਤਾਜ਼ੀਆਂ ਕਰਨ। ASRON ਪਿੰਡ ਦੇ ਵਿੱਚੋਂ ਦੀ ਹੋ ਕੇ ਅਸੀਂ ਜਾ ਰਹੇ ਹਾਂ, ਤੇ ਜਿਹੜਾ ਬਾਅਦ ਵਿੱਚੋਂ ਪਿੰਡ ਡਿਵੈਲਪ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਅਜੇ ਅਸੀਂ ਜਿਹੜਾ ਮੇਨ ਪੁਰਾਣਾ ਰਸਤਾ ਹੈ ਜਿਹੜਾ ਮਸਜਿਦ ਵੱਲ ਜਾ ਰਿਹਾ ਹੈ, ਅਸੀਂ ਉਸ ਰਾਹ ਤੇ ਜਾ ਰਹੇ ਹਾਂ। ਇੱਕ ਆਹ ਦਰਬਾਰ ਧਾਰਮਿਕ ਸਥਾਨ ਵੀ ਰਸਤੇ ਵਿੱਚ ਆ ਰਿਹਾ ਕੋਈ, ਇਹਨਾਂ ਤੇ ਵੀ ਕੈਮਰਾ ਪਾਇਆ ਜੀ। ਉਧਰਲੇ ਪਾਸੇ ਮਾਰ ਲਓ ਲਾਈਟ ਇਧਰੋਂ। ਹਾਂਜੀ, ਇਹ ਹਨੂਮਾਨ ਜੀ ਦਾ ਜਿਹੜਾ ਹੈ ਮੰਦਿਰ ਹੈ ਜੀ। ਰਾਧਾ ਜੀ ਦੀ ਮੂਰਤੀ ਵੀ ਲੱਗੀ ਹੋਈ ਹੈ, ਹਨੂਮਾਨ ਜੀ ਦੀ ਵੀ ਲੱਗੀ ਹੈ ਜੀ। ਜੈ ਹੋ, ਜੈ ਹੋ। ਅੱਗੇ ਚੱਲਦਾ ਜੀ ਮੈਂ ਹੁਣ ਥੋੜਾ ਜਿਹਾ ਅੱਗੇ ਜਾ ਕੇ ਪਿੰਡ ਦੀ ਫਿਰਨੀ ਤੋਂ ਘੁੰਮ ਕੇ ਦੁਬਾਰਾ ਉਸ ਪਾਸਿਓਂ ਦੀ ਅਸੀਂ ਆਵਾਂਗੇ ਜਿਹੜੇ ਪਾਸੇ ਨਵੀਂ ਆਬਾਦੀ ਜਿਹੜੀ ਬਾਅਦ ਵਿੱਚ ਬਣੀ ਹੈ ਉਹ ਆ ਗਈ ਹੈ। ਕੁਝ ਬਜ਼ੁਰਗ ਸੀਗੇ ਉਧਰਲੇ ਪਾਸੇ ਦੇ, ਪਾਕਿਸਤਾਨ ਵਾਲੇ ਪਾਸੇ ਦੇ, ਕਿਸੇ ਦਾ ਫੋਨ ਆਇਆ ਸੀ, ਉਹ ਦੱਸਦੇ ਸੀਗੇ ਕਿ ਬਜ਼ੁਰਗ ਸਾਡੇ ਕਹਿੰਦੇ ਸੀ ਕਿ ਅਸੀਂ ਇੱਥੇ ਤੋਂ ਦਰਿਆ ਟੱਪ ਕੇ ਸਤਲੁਜ ਦਾ ਤੇ ਰੋਪੜ ਜਾਇਆ ਕਰਦੇ ਸੀ। ਤਾਂ ਆਪਣੀਆਂ ਯਾਦਾਂ ਜਿਹੜੀਆਂ ਹਨ ਉਹਨਾਂ ਦੀਆਂ, ਉਹਨਾਂ ਨੂੰ ਉਹਨਾਂ ਦਾ ਪਿੰਡ ਦਿਖਾ ਰਹੇ ਹਾਂ। ਔਰ ਦੇਖੋ ਪਿੰਡ ਵਾਸਤੇ ਰੂਹ ਜਿਹੜੀ ਹੈ ਨਾ ਜੀ ਆਪਣੇ ਤੜਫਦੀ ਹੈ। ਸਾਡਾ ਪਿੰਡ ਜਿਹੜਾ ਲਹਿੰਦੇ ਪੰਜਾਬ ਦੇ ਵਿੱਚ ਸੋਹਾਵਾਂ ਢਿਲਵਾਂ, ਜੇ ਮੈਨੂੰ ਕੋਈ ਪੁੱਛਦਾ ਨਾ ਜੀ ਤੁਹਾਡਾ ਪਿੰਡ ਕਿਹੜਾ, ਤਾਂ ਮੈਂ ਰੋਪੜ ਨਹੀਂ ਦੱਸਦਾ, ਪਹਿਲਾਂ ਮੈਨੂੰ ਮੈਂ ਦੱਸ ਦਿੰਦਾ ਵੀ ਸੋਹਾਵਾਂ ਢਿਲਵਾਂ, ਕਿਉਂਕਿ ਸਾਡੇ ਦਾਦਾ ਜੀ ਦਾ ਪਿੰਡ ਜਿੱਥੇ ਸਾਡੇ ਬਜ਼ੁਰਗ ਸਾਡੇ ਪੁਰਖੇ ਜਿੱਥੋਂ ਉੱਠ ਕੇ ਆਏ, ਉਹ ਕਹਿੰਦੇ ਨੇ ਸਾਡਾ ਪਿੰਡ ਸਾਡਾ ਪਿੰਡ, ਤਾਂ ਅਸੀਂ ਵੀ ਉਸ ਨੂੰ ਸਾਡਾ ਪਿੰਡ ਹੀ ਕਹਿੰਦੇ ਆ। ਤੇ ਇਸੇ ਤਰ੍ਹਾਂ ਜਿਹੜੇ ਉਧਰ ਚਲੇ ਗਏ ਉਹਨਾਂ ਨੂੰ ਵੀ ਇਹੀ ਹੈ ਵੀ ਸਾਡਾ ਪਿੰਡ ਜਿਹੜਾ ਹੈ ਜਿੱਥੋਂ ਸਾਡੇ ਬਜ਼ੁਰਗ ਉੱਠ ਕੇ ਆਏ।
ਉਹੀ ਉਹਨਾਂ ਦਾ ਪਿੰਡ ਉਸ ਮੰਨਦੇ ਨੇ। ਤਾਂ ਅੱਗੇ ਜਾ ਕੇ ਹੁਣ ਇੱਥੋਂ ਦੇਖਣਾ ਪਏਗਾ ਜੀ ਕਿਹੜੇ ਪਾਸੇ ਨੂੰ ਮੁੜਨਾ, ਅਸੀਂ ਥੱਲੇ ਨੂੰ ਜਾਣਾ ਹੈ, ਇਸ ਪਾਸੇ ਨੂੰ ਮੁੜਨਾ ਜਾਂ ਥੋੜ੍ਹਾ ਹੋਰ ਅੱਗੇ ਜਾਣਾ ਹੈ। ਮਸੀਤ ਦਾ ਰਸਤਾ ਕੋਈ ਬੰਦਾ ਜੇ ਮਿਲੇਗਾ ਤਾਂ ਜ਼ਰੂਰ ਪੁੱਛਾਂਗੇ ਉਸ ਨੂੰ ਵੀ ਮਸੀਤ ਜਿਹੜੀ ਆਸਰੋਂ ਦੀ ਕਿੱਥੇ ਆ। ਉੱਥੇ ਬਜ਼ੁਰਗਾਂ ਨੇ ਸਾਨੂੰ ਦੱਸਿਆ, ਇੱਕ ਦੁਕਾਨ 'ਤੇ ਮਿਲੇ ਸੀਗੇ ਪਿੰਡ ਦੇ ਮੁਹਾਨੇ 'ਤੇ, ਉਹਨਾਂ ਨੇ ਕਿਹਾ ਸੀ ਕਿ ਅੱਗੇ ਜਾ ਕੇ ਮਸੀਤ ਨੂੰ ਵੀ ਆਹੀ ਰਸਤਾ ਜਾਂਦਾ ਅਤੇ ਪੁਰਾਣੇ ਆਸਰੋਂ ਪਿੰਡ ਨੂੰ ਵੀ ਆਹੀ ਰਸਤਾ ਜਾਂਦਾ। ਲਓ ਜੀ, ਇਹ ਤਾਂ ਜਿਹੜਾ ਹੈ ਤਕਰੀਬਨ ਤਕਰੀਬਨ ਅਸੀਂ ਕਾਫੀ ਅੱਗੇ ਆ ਗਏ, ਆਲਮੋਸਟ ਸਤਲੁਜ ਦਰਿਆ ਦੇ ਨੇੜੇ ਆ ਗਏ। ਤਾਂ ਨਾਲ ਨਾਲ ਹੀ ਜਿਹੜੀ ਹੈ ਜੀਟੀ ਰੋਡ ਚੱਲ ਰਿਹਾ ਔਰ ਇੱਧਰਲੇ ਪਾਸੇ ਕੱਚਾ ਰਸਤਾ ਆਸਰੋਂ ਪਿੰਡ ਦਾ। ਇਹ ਇਲਾਕਾ ਜਿੱਥੇ ਬਜ਼ੁਰਗ ਜਿਹੜੇ ਹਨ, ਜਿਹੜੇ ਹੁਣ ਲਹਿੰਦੇ ਪੰਜਾਬ ਚਲੇ ਗਏ, ਉਹ ਕਿਤੇ ਮੱਝਾਂ ਗਾਈਆਂ ਚਰਾਉਂਦੇ ਹੋਣਗੇ, ਇੱਥੇ ਘੁੰਮਦੇ ਹੋਣਗੇ, ਇੱਥੇ ਰਹਿੰਦੇ ਹੋਣਗੇ। ਤਾਂ ਉਹਨਾਂ ਵਾਸਤੇ ਵੀਡੀਓ ਜਿਹੜਾ ਬੜਾ ਜ਼ਿਆਦਾ ਮਹੱਤਵ ਰੱਖਦਾ ਹੈ। ਅਤੇ ਜਦੋਂ ਉਹ ਆਪਣੇ ਪਿੰਡ ਦਾ ਆਹ ਰਸਤਾ, ਆਹ ਪਿੰਡ ਦੇ ਰੁੱਖ, ਇਹ ਸਾਰੇ ਇਲਾਕੇ ਨੂੰ ਦੇਖਦੇ ਨੇ ਤਾਂ ਉਹਨਾਂ ਨੂੰ ਬਹੁਤ ਜਿਹੜਾ ਮਨ ਨੂੰ ਇੱਕ ਅਜੀਬ ਤਰ੍ਹਾਂ ਦੀ ਭਾਵ ਜਿਹੜਾ ਫੀਲਿੰਗ ਹੈ ਉਹ ਆਉਂਦੀ ਹੈ। ਤਾਂ ਕਾਫੀ ਜ਼ਿਆਦਾ ਜਿਹੜਾ ਹੈ ਕੱਚਾ ਰਸਤਾ ਲੰਘ ਕੇ ਅਸੀਂ ਅੱਗੇ ਆ ਗਏ ਹਾਂ ਅਤੇ ਹੁਣ ਪਤਾ ਨਹੀਂ ਹੈ ਕਿ ਸਾਨੂੰ ਵਾਪਸ ਬੈਕ ਆਉਣਾ ਪੈਣਾ ਜਾਂ ਕੁਛ ਅੱਗੇ ਰਾਹ ਸਾਨੂੰ ਮਿਲੇਗਾ, ਕਿਉਂਕਿ ਸੂਤਰਧਾਰ ਪਿੰਡ ਦਾ ਸਾਡੇ ਨਾਲ ਕੋਈ ਨਹੀਂ ਤੁਰਿਆ ਅਤੇ ਦੱਸਿਆ ਇਹ ਗਿਆ ਕਿ ਮਸੀਤ ਨੂੰ ਆਹੀ ਰਸਤਾ ਜਿਹੜਾ ਜਾਂਦਾ ਹੈ। ਤਾਂ ਇੱਥੇ ਉਤਰ ਕੇ ਰੁਕ ਕੇ ਕਿਸੇ ਨੂੰ ਪੁੱਛਿਆ ਜਾਵੇ ਤਾਂ ਜ਼ਿਆਦਾ ਚੰਗੀ ਗੱਲ ਹੈ, ਜਾਂ ਥੱਲੇ ਚਲੇ ਜਾਈਏ ਇੱਥੇ ਮਾਰੋ। ਤਾਂ ਇਹ ਉਤਰਾਈ ਉਤਰ ਕੇ ਥੱਲੜੇ ਪਾਸੇ, ਔਰ ਅੱਜ ਕੱਲ੍ਹ ਇੱਥੇ ਸਵਰਾਜ ਮਜ਼ਦਾ ਜਿਹੜੀ ਹੈ ਨਾ ਜੀ ਫੈਕਟਰੀ ਵੀ ਹੈਗੀ ਹੈ, ਉਹ ਆਸਰੋ ਪਿੰਡ ਵਿੱਚ ਹੀ ਆਉਂਦੀ ਹੈ। ਤਾਂ ਇੱਥੇ ਜ਼ਰੂਰ ਕੋਈ ਨਾ ਕੋਈ ਸਾਨੂੰ ਜਾਣਕਾਰੀ ਮਿਲ ਜਾਏਗੀ ਅਤੇ ਜੇ ਸਾਨੂੰ ਵਾਪਸ ਵੀ ਜਾਣਾ ਪਿਆ ਤਾਂ ਵਾਪਸ ਜਾਵਾਂਗੇ, ਨਹੀਂ ਤਾਂ ਜਿੱਦਾਂ ਉਹਨਾਂ ਬਜ਼ੁਰਗਾਂ ਨੇ ਕਿਹਾ ਸੀ ਕਿ ਇੱਥੋਂ ਦੀ ਰਸਤਾ ਮੁੜੇਗਾ, ਪਿੰਡ ਨੂੰ ਜਾਏਗਾ, ਤੇ ਉਤਰ ਕੇ ਮੈਂ ਗੱਲ ਕਰਦਾ ਕਿਸੇ ਨਾਲ, ਕੋਸ਼ਿਸ਼ ਕਰਦਾ, ਪਤਾ ਕਰਦਾ। ਆ ਦਿਓ ਜੀ, ਫੜਾਓ ਕੈਮਰਾ। ਇੱਕ ਮਿੰਟ ਬੱਚੇ ਬੈਠੋ ਤੁਸੀਂ, ਹੈਂ ਕੁਛ ਇੱਕ ਮਿੰਟ ਬੈਠੋ। ਲਓ ਜੀ, ਮਸੀਤ ਤਾਂ ਮੈਨੂੰ ਲੱਗਦਾ ਇਸੇ ਪਾਸੇ ਹੈ, ਇੱਧਰਲੇ ਪਾਸੇ ਕੁਛ ਬੈਠੇ ਨੇ ਬੰਦੇ। ਆ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦਾ ਇੱਕ ਚੀਜ਼, ਬੜਾ ਇੱਕ ਦ੍ਰਿਸ਼, ਮਨਮੋਹਕ ਜਿਹਾ ਦ੍ਰਿਸ਼ ਹੈ। ਇੱਕ ਬਿੱਲੀ ਹੈ ਛੋਟੀ ਜਿਹੀ, ਔਰ ਇਹ ਬਿੱਲੀ ਪਾਲਤੂ ਹੈ, ਔਰ ਇਹਨੂੰ ਦੇਖਣਾ, ਮਿਆਉ ਮਿਆਉ। ਆ ਦੇਖੋ ਜੀ, ਹਾਂਜੀ, ਸਲੀਮ ਕਨਫੈਕਸ਼ਨਰੀ। ਇਹ ਪਿੰਡ ਆਸਰੋਂ ਹੈ?
ਹਾਂਜੀ।
ਪਿੰਡ ਆਸਰੋਂ ਹੈ, ਪੁਰਾਣਾ ਪਿੰਡ ਹੈ ਨਾ।
ਹਾਂਜੀ।
ਇਹ ਮਸੀਤ ਮਸੀਤ ਹੈ ਇੱਥੇ?
ਇਹ ਮਸਜਿਦ ਹੀ ਹੈ।
ਇਹ ਮਸਜਿਦ ਹੀ ਹੈ।
ਹਾਂਜੀ, ਉਹ ਤੁਸੀਂ ਉੱਧਰੋਂ ਨੀਚੇ ਉਤਰੋਗੇ ਨਾ।
ਗੱਡੀ ਚੱਲ ਜੂਗੀ ਉੱਧਰ ਨੂੰ?
ਹਾਂ, ਤੁਸੀਂ ਕਿਆ ਕਰਨਾ ਅੰਦਰ ਜਾ ਕੇ?
ਅਸੀਂ ਤਾਂ ਉਹ ਮਸੀਤ ਵੀ ਦੇਖਣੀ ਹੈ ਅਤੇ ਇੱਕ ਇੱਧਰ ਤੋਂ ਹੀ ਰਸਤਾ ਚਲਾ ਜਾਂਦਾ ਜਿਹੜਾ ਨਵਾਂ ਪਿੰਡ ਬਣਿਆ, ਉਧਰ ਵੀ ਰਸਤਾ ਇੱਥੋਂ ਨਿਕਲ ਜਾਂਦਾ।
ਕਿਹੜਾ ਨਵਾਂ ਪਿੰਡ ਬਣਿਆ ਹੈ।
ਨਹੀਂ, ਜਿਹੜਾ ਆਸਰੋਂ ਦਾ ਜਿਹੜਾ ਬਾਜ਼ਾਰ ਵਗੈਰਾ ਮੇਨ, ਜਦੋਂ ਅਸੀਂ ਵੜੇ ਉੱਥੇ ਤੋਂ ਅਸੀਂ ਕੱਚੇ ਰਸਤੇ ਤੋਂ ਇੱਧਰ ਨੂੰ ਆ ਗਏ ਤੇ ਉਹਨਾਂ ਨੇ ਦੱਸਿਆ ਸੀ ਕਿ ਅੱਗੇ ਤੋਂ ਘੁੰਮ ਕੇ ਫਿਰ ਤੁਸੀਂ ਦੁਬਾਰਾ ਪਿੰਡ 'ਚ ਹੀ ਆ ਜਾਓਗੇ ਵਾਪਸ।
ਹਾਂਜੀ। ਹਾਂਜੀ।
ਰਸਤਾ ਘੁੰਮਦਾ ਇੱਥੇ ਤੋਂ?
ਅ, ਤੁਸੀਂ ਨਾ ਉਧਰੋਂ ਘੁੰਮਣਾ ਸੀਗਾ।
ਪਿੱਛੇ ਤੋਂ?
ਹਾਂਜੀ, ਥੋੜਾ ਜਿਹਾ ਅੱਗੇ ਜਾ ਕੇ ਨਾ ਇੱਧਰ ਨੂੰ ਰਾਸਤਾ ਹੈ ਦਾਏਂ ਪਾਸੇ ਨੂੰ, ਸੱਜੇ ਪਾਸੇ ਨੂੰ ਜਾ ਕੇ ਨਾ ਫਿਰ ਸਿੱਧਾ ਰਾਸਤਾ ਨਿਕਲ ਜਾਣਾ ਸੀਗਾ ਉਹ ਪਿੰਡ ਵੱਲ ਨੂੰ।
ਠੀਕ ਹੈ, ਠੀਕ ਹੈ। ਉਹ ਪਿੰਡ ਨੂੰ ਚਲਾ ਜਾਊਗਾ।
ਹਾਂ, ਇਹ ਥੋੜਾ ਇਹ ਮਸਜਿਦ ਪੈ ਗਈ।
ਤੇ ਇਹ ਮਸਜਿਦ ਮਸਜਿਦ ਤਾਂ ਇੱਥੇ ਹੈ? ਲਓ ਜੀ, ਅ, ਠੀਕ ਹੈ, ਸ਼ੁਕਰੀਆ, ਮਿਹਰਬਾਨੀ। ਹੈਂ, ਮਸਜਿਦ ਦੇ ਕੋਲ ਅਸੀਂ ਪਹੁੰਚ ਗਏ ਹਾਂ ਜੀ।
ਕੋਈ ਨਹੀਂ ਜੀ।
ਔਰ ਇਹ ਮਸਜਿਦ ਪੁਰਾਣੀ ਮਸਜਿਦ ਹੈ ਨਾ?
ਹਾਂਜੀ, ਤੁਸੀਂ ਉਧਰੋਂ ਨੀਚੇ
ਬਹੁਤ ਪੁਰਾਣੀ ਹੈ।
ਇਸ
ਉਤਰੋਂਗੇ ਨਾ।
ਜਦ ਇਹ ਐਸਫਾਲਟ ਫੈਕਟਰੀ ਨਹੀਂ ਬਣੀ ਸੀ ਨਾ, ਉਸ ਟਾਈਮ ਤੋਂ ਵੀ ਪੁਰਾਣੀ ਮਸਜਿਦ।
ਇਹ ਸੰਤਾਲੀ, ਉੱਨੀ ਸੌ ਸੰਤਾਲੀ ਵੇਲੇ ਦੀ।
ਹਾਂ, ਉਸ ਟਾਈਮ ਦੀ ਹੈ। ਤੇ ਜਿਹੜੇ ਮਤਲਬ ਪਹਿਲਾਂ ਸੀਗੇ ਉਹਨਾਂ ਨੇ ਜਿਹੜੇ ਆ ਸਾਡਾ ਏਰੀਆ ਹੈ ਨਾ ਵਕਫ ਬੋਰਡ ਦਾ ਹੈ, ਮਤਲਬ ਜਿਹੜਾ ਕਿਉਂਕਿ ਹੁਣ ਆਪਾਂ ਮਸਜਿਦ ਦੇ ਮਤਲਬ ਥਰੂ ਰਹਿ ਰਹੇ ਆ।
ਮਸਜਿਦ ਦਾ ਇਹ।
ਲਓ ਜੀ, ਭੈਣ ਜੀ ਨੇ ਜਾਣਕਾਰੀ ਦੇ ਦਿੱਤੀ ਵੀ ਇਹ ਪੁਰਾਣੀ ਮਸਜਿਦ ਹੈ। ਔਰ ਬਹੁਤ ਸਾਰੇ ਬੰਦੇ ਨਾ ਜੀ ਇਸ ਇਸ ਪਿੰਡ ਨੂੰ ਛੱਡ ਕੇ ਲਹਿੰਦੇ ਪੰਜਾਬ ਚਲੇ ਗਏ ਪਾਕਿਸਤਾਨ, ਉਹ ਉੱਥੇ ਤੋਂ ਵਿਚਾਰੇ ਤੜਫਦੇ ਫਿਰਦੇ ਆ ਆਪਣਾ ਪਿੰਡ ਦੇਖਣ ਨੂੰ।
ਹੂੰ।
ਤਾਂ ਅਸੀਂ ਅੱਜ ਆਏ ਸੀ ਆਸਰੋਂ ਪਿੰਡ ਦਿਖਾਣ, ਮੈਂ ਕਿਹਾ ਮਸਜਿਦ ਵੀ ਦਿਖਾਈਏ।
ਅੱਛਾ, ਬਹੁਤ ਪੁਰਾਣੀ ਆ। ਹੁਣ ਤਾਂ ਇਹਨਾਂ ਨੂੰ ਮਤਲਬ ਬਹੁਤ ਰਿਪੇਅਰਿੰਗ ਵਗੈਰਾ ਵੀ ਕਰਵਾ ਚੁੱਕੇ ਆ।
ਤੁਸੀਂ ਉਧਰੋਂ ਚੱਲ ਜਾਓ ਨੀਚੋਂ, ਤੁਹਾਨੂੰ ਦਿਖੂਗੀ।
ਪਹਿਲਾਂ ਤਾਂ ਮਿੱਟੀ ਦੀ ਸੀਗੀ, ਹੁਣ ਮਤਲਬ ਇਹਦੀ ਰਿਪੇਅਰਿੰਗ ਹੋ ਗਈ। ਮਤਲਬ ਜਿਹੜੇ ਇਹਦੇ ਸਟਾਫ ਮਤਲਬ ਜਿੰਨੇ ਵੀ ਰਹਿੰਦੇ ਸੀਗੇ ਜਾਂ ਕਈਆਂ ਤੋਂ ਚੰਦਾ ਵਗੈਰਾ ਇਕੱਠਾ ਕਰਕੇ ਨਾ, ਉਸ ਤੋਂ ਬਾਅਦ ਇਹ ਮਸਜਿਦ ਨੂੰ ਥੋੜ੍ਹਾ ਰਿਪੇਅਰਿੰਗ ਵਗੈਰਾ ਕਰਵਾਈ ਆ। ਮਤਲਬ ਪੁਰਾਣੀ ਮਸਜਿਦ ਆ ਪਰ ਇਹ।
ਪੁਰਾਣੀ ਮਸਜਿਦ ਹੈ। ਸ਼ੁਕਰੀਆ ਜੀ, ਮਿਹਰਬਾਨੀ। ਲਓ ਜੀ, ਮਸਜਿਦ ਆਸਰੋਂ ਪਿੰਡ ਦੀ ਪੁਰਾਣੀ ਮਸਜਿਦ ਦੱਸਿਆ ਜਿੱਦਾਂ ਕਿ ਉਹਨਾਂ ਨੇ ਕਿ ਬਹੁਤ ਪੁਰਾਣੀ ਮਸਜਿਦ ਹੈ। ਇਸ ਨੂੰ ਮੈਂ ਦਿਖਾਨਾ ਤੁਹਾਨੂੰ, ਮ- ਮਸਜਿਦ ਤੱਕ ਲੈ ਕੇ ਜਾਣਾ ਤੁਹਾਨੂੰ। ਇਹ ਸਾਰਾ ਰਸਤਾ ਜਿਹੜਾ ਹੈ, ਅ, ਅਸੀਂ ਕੱਚਾ ਰਸਤਾ ਨਿਕਲ ਕੇ ਆਏ, ਜਿਸ ਤਰ੍ਹਾਂ ਸਾਨੂੰ ਦੱਸਿਆ ਗਿਆ ਸੀ, ਸਹੀ ਦੱਸਿਆ ਗਿਆ ਸੀ ਕਿ ਮਸਜਿਦ ਇੱਧਰਲੇ ਪਾਸੇ ਆਏਗੀ। ਤਾਂ ਆਹ ਦੇਖੋ ਜੀ, ਆਹ ਰਸਤਾ ਜਾ ਰਿਹਾ ਮਸਜਿਦ ਨੂੰ। ਆਹ ਲਓ ਜੀ, ਪੁਰਾਣੀ ਮਸਜਿਦ ਹੈ ਔਰ ਮਸਜਿਦ ਆਸਰੋਂ ਪਿੰਡ ਦੀ। ਬਜ਼ੁਰਗਾਂ ਨੂੰ ਆਪਣੇ ਤੁਸੀਂ ਦਿਖਾ ਸਕਦੇ ਹੋ ਜਿਹੜੇ ਲਹਿੰਦੇ ਪੰਜਾਬ ਵੀ ਚਲੇ ਗਏ, ਜੇ ਕੋਈ ਬਜ਼ੁਰਗ ਹੈਗੇ ਨੇ ਤਾਂ, ਨਹੀਂ ਤਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਮਸਜਿਦ ਦਿਖਾਈ ਜਾ ਸਕਦੀ ਹੈ। ਔਰ ਆ ਮੈਂ ਕੋਸ਼ਿਸ਼ ਕਰਦਾ ਇੱਥੇ ਕੋਈ ਕੇਅਰ ਟੇਕਰ ਕੋਈ ਮਿਲੇਗਾ ਤਾਂ ਗੱਲ ਵੀ ਹੋਏਗੀ। ਆ ਲਓ ਜੀ, ਆਸਰੋਂ ਪਿੰਡ ਦੀ ਮਸਜਿਦ ਹੈ ਜੀ ਪੁਰਾਣੀ। ਕਈਆਂ ਦੇ ਪੁਰਖੇ ਇੱਧਰਲੇ ਪਾਸੇ ਵਾਲਿਆਂ ਦੇ ਵੀ ਤੇ ਜਿਹੜੇ ਲਹਿੰਦੇ ਪੰਜਾਬ ਚਲੇ ਗਏ ਉਹਨਾਂ ਦੇ ਵੀ ਇਸ ਮਸਜਿਦ ਦੇ ਵਿੱਚ ਜਿਹੜਾ ਹੈ ਆਉਂਦੇ ਹੋਣਗੇ, ਨਮਾਜ਼ ਪੜ੍ਹੀ ਜਾਂਦੀ ਹੋਏਗੀ, ਹੁਣ ਵੀ ਪੜ੍ਹੀ ਜਾਂਦੀ ਹੈ। ਔਰ ਇਹ ਮਸਜਿਦ ਮੈਂ ਕੋਸ਼ਿਸ਼ ਕਰਦਾ ਅੰਦਰਲੇ ਪਾਸਿਆਂ ਦੀ ਵੀ ਦਿਖਾਉਣ ਦੀ। ਇੱਕ ਮੌਲਵੀ ਸਾਹਿਬ ਲੱਗਦੇ ਨੇ। ਸਲਾਮ ਅਲੈਕਮ ਜੀ, ਕੀ ਹਾਲ ਚਾਲ ਹੈ? ਆ ਜਾਓ ਜ਼ਰਾ, ਥੋੜ੍ਹਾ ਜਿਹਾ ਤੁਹਾਡਾ ਟਾਈਮ ਲੈਣਾ। ਮੈਂ ਅ, ਰਾਜੇਸ਼ ਚੋਪੜਾ ਜੀ, Balle Balle Films & Records ਸਾਡਾ ਚੈਨਲ ਹੈ।
ਅੱਛਾ ਜੀ।
ਅਸੀਂ ਪੁਰਾਣੇ ਪਿੰਡ ਦਿਖਾਉਂਦੇ ਹਾਂ, ਪੁਰਾਣਾ ਵਸੇਬ ਦਿਖਾਉਂਦੇ ਹਾਂ ਅ, ਇਲਾਕੇ ਦੇ ਰੋਪੜ ਦੇ ਆਪਣੇ।
ਅੱਛਾ ਜੀ।
ਤਾਂ ਕੋਈ ਡਿਮਾਂਡ ਕਰ ਰਿਹਾ ਸੀਗਾ ਬਹੁਤ ਜ਼ਿਆਦਾ, ਕੋਈ ਲਹਿੰਦੇ ਪੰਜਾਬ 'ਚ ਚਲੇ ਗਏ, ਵੀ ਸਾਡਾ ਆਸਰੋਂ ਪਿੰਡ ਦਿਖਾ ਦਿਓ, ਸਾਡੀ ਰੂਹ ਨੂੰ ਸਕੂਨ ਆ ਜਾਊਗਾ।
ਠੀਕ ਹੈ ਜੀ।
ਤਾਂ ਉਹ ਕਹਿੰਦੇ ਸੀ ਮਸਜਿਦ ਜ਼ਰੂਰ ਦਿਖਾਣੀ ਹੈ।
ਚਲੋ ਜੀ, ਵਧੀਆ ਜੀ।
ਇਹ ਮਸਜਿਦ ਤੁਸੀਂ ਇੱਥੇ, ਤੁਹਾਡਾ ਕੀ ਨਾਮ ਹੈ?
मैं मैं यहाँ इमाम हूँ।
ਆਪ ਯਹਾਂ ਇਮਾਮ ਹੈ?
हाँ जी, हाँ जी।
ਆਪਕਾ ਨਾਮ?
महफू कारी महफूज़ुर रहमान।
ਫੁਕਾਰੀ ਮਹਿਫੂਜ਼ ਰਹਿਮਾਨ।
महफूज़ुर रहमान। हाँ जी, हाँ जी।
ਅ, ਰਹਿਮਾਨ ਜੀ, ਅ, ये पुरानी मस्जिद है?
ये पुरानी मस्जिद है जी।
उन्नीस सौ सैंतालीस के टाइम की।
सैंतालीस से पहले थी। उसके बाद में ये कुछ दिन वीरान रही। फिर ये एट्टी फाइव में जो है फैक्ट्री बनने के बाद में जो है ना इसको हमने नए आबाद करा, नए तरीके से बनाया इसको जी।
दोबारा आबाद हो गई।
दीवारें पहली हैं पर बाकी इसका ऊपर का जो हमने हिस्सा बनाया।
थोड़ा देखना चाहेंगे हम अंदर से।
अंदर से?
हाँ, ज़रूर।
<clears throat> अंदर दिखाओ।
ਲਓ ਜੀ, ਅ, ਗੱਲ ਬਣ ਗਈ, ਇਮਾਮ ਜੀ ਮਿਲ ਗਏ ਸਾਨੂੰ ਔਰ ਮਸਜਿਦ ਜਿਹੜੀ ਇਹ ਦੱਸ ਰਹੇ ਨੇ ਕਿ ਬਹੁਤ ਪੁਰਾਣੀ ਹੈ ਔਰ ਅੰਦਰ ਪੁਰਾਣੀਆਂ ਦੀਵਾਰਾਂ ਸਰਹੰਦੀ ਇੱਟ ਵਾਲੀਆਂ, ਨਿੱਕੀ ਇੱਟ ਵਾਲੀਆਂ ਹੈਗੀਆਂ ਅਜੇ ਵੀ।
ये नीचे अपने नए तरीके से बना दी।
नए तरीके से बना दी है।
हाँ यार।
ਲਓ ਜੀ, ਇਮਾਮ ਜੀ ਮਸਜਿਦ ਦੇ ਕਵਾੜ ਖੋਲਤੇ ਜੀ, ਦਰਵਾਜ਼ੇ ਖੋਲਤੇ। ਵਾਹ ਜੀ ਵਾਹ!
ये
ਇੱਕ ਬੜਾ ਹੀ ਅਲੌਕਿਕ ਜਿਹਾ ਸਕੂਨ ਆਇਆ ਇੱਥੇ ਆ ਕੇ। ਹੈਂ, ਰੱਬ ਦੇ ਨੇੜੇ ਜਦੋਂ ਪਹੁੰਚ ਜਾਈਏ ਨਾ ਜੀ ਇਮਾਮ ਸਾਹਿਬ, ਮਜ਼ਾ ਆ ਜਾਂਦਾ ਨਾ ਜੀ।
चलिए, हाँ जी, ये तो रब रब की बात है जी, हाँ जी, रब रब सुकून ही मिलता है जी।
ਹੈਂ, ਪੱਕੀ ਬਾਤ ਹੈ ਨਾ ਜੀ? ਹੈਂ, ਪੱਕੀ ਬਾਤ ਹੈ। ਆ ਦੇਖੋ ਜੀ, ਆ ਦੇਖੋ ਜੀ, ਪਿੰਡ ਆਸਰੋਂ ਦੀ ਮਸਜਿਦ ਪ੍ਰਾ- ਪ੍ਰਾਚੀਨ ਹੈ। ਇਹ ਕੁਝ ਉਰਦੂ ਵਿੱਚ ਲਿਖੇ ਨੇ ਅਲਫਾਜ਼, ਮੈਂ ਕੈਮਰਾ ਮਾਰ ਦਿੰਦਾ। ਅ, ਮੈਨੂੰ ਨਹੀਂ ਇਹਦੀ ਜਾਣਕਾਰੀ ਬਹੁਤੀ ਹੈ, ਪਰੰਤੂ ਜਿਹੜਾ ਸਮਝ ਸਕਦਾ ਹੈ ਉਹ ਇਸ ਨੂੰ ਪੜ੍ਹ ਸਕਦਾ ਹੈ। ਔਰ ਇਸ ਤੋਂ ਇਲਾਵਾ ਜਿਹੜਾ ਹੈ ਅੰਦਰਲੇ ਪਾਸੇ ਜੇਕਰ ਦੇਖੀਏ, ਆ ਲਓ ਜੀ, ਇਮਾਰਤ ਨਵੀਂ ਬਣ ਗਈ ਹੈ ਬਾਅਦ ਵਿੱਚੋਂ, ਪਰੰਤੂ ਆਹ ਸਥਾਨ ਪੁਰਾਣਾ ਹੀ ਹੋਏਗਾ।
अंदर अपना कुरान शरीफ रखे ये कुरान शरीफ रखे हुए जो किताबें पढ़ने की है हमारी, धार्मिक किताबें हैं, अपने नबियों के वाक़यात हैं इसमें।
जी जी जी। ये स्थान जो ये पुराना स्थान है, इसको तो नहीं बदला गया होगा?
ये इसमें हाँ, ये पुराना नहीं, इसको नहीं बदला जी, इसमें सिर्फ टाइल लगाई है, वो स्थान वही है।
इसको नहीं बदला गया होगा। ये टाइल लगी है, लेकिन स्थान वही है।
हाँ, ये ये वही है।
ਲਓ ਜੀ, ਤੁਹਾਡੇ ਬਜ਼ੁਰਗ ਇੱਥੇ ਬੈਠ ਕੇ ਜਿਹੜੇ ਅ, ਨਮਾਜ਼ ਪੜ੍ਹਦੇ ਹੋਣਗੇ, ਆਉਂਦੇ ਹੋਣਗੇ, ਬਹਿੰਦੇ ਹੋਣਗੇ। ਇਹ ਸਥਾਨ ਉਹੀ ਹੈ ਆਸਰੋਂ ਪਿੰਡ ਦਾ। ਔਰ ਆਪਣੇ ਬਜ਼ੁਰਗਾਂ ਨੂੰ ਵੀ ਕਰੋ ਯਾਦ। ਔਰ ਮੈਂ ਤੁਹਾਨੂੰ ਲੈ ਕੇ ਆ ਗਿਆ ਆਸਰੋਂ ਪਿੰਡ ਦੀ ਮਸਜਿਦ ਦੇ ਵਿੱਚ, ਜਿਹੜੀ ਕਿ ਪੁਰਾਣੀ ਹੈ, ਸੰਤਾਲੀ ਤੋਂ ਵੀ ਪਹਿਲਾਂ ਦੀ ਹੈ, ਔਰ ਇਹ ਤੁਹਾਨੂੰ ਦਿਖਾ ਰਿਹਾ ਮੈਂ। ਬਹੁਤ ਵਧੀਆ ਜੀ, ਬੜਾ ਅੱਛਾ। ਸ਼ੁਕਰੀਆ ਜੀ ਇਮਾਮ ਸਾਹਿਬ, ਬੜਾ ਅੱਛਾ ਲੱਗਿਆ।
ओके जी,
ਹਾਂਜੀ, ਤੁਸੀਂ ਸਾਨੂੰ ਮਸਜਿਦ ਦਿਖਾਈ।
बहुत बहुत thank you
ਕਿਆ ਤੁਹਾਨੂੰ ਜਾਣਕਾਰੀ ਇਸ ਦੇ ਬਾਰੇ 'ਚ ਹੋਰ ਵੀ ਹੈ? ਬਾਹਰ ਆ ਜਾਓ ਥੋੜ੍ਹਾ ਜਿਹਾ।
जी।
ਆ ਦੇਖੋ ਜੀ, ਪੁਰਾਣੀ ਕੋਈ ਦੀਵਾਰ ਨਹੀਂ ਬਚੀ ਅਜੇ ਵੀ ਕਿ ਹੈ ਕੋਈ?
दीवार बस वही दीवार पिछली वाली है, पीछे से पिछला हिस्सा दिखा दो।
अ, पीछे से दिख जाएगा।
पीछे, हाँ पीछे
ਹਾਂ, ਪਿੱਛੇ ਤੋਂ ਵੀ ਦਿਖਾਉਣ ਦੀ ਮੈਂ ਕੋਸ਼ਿਸ਼ ਕਰਦਾ ਜੀ।
इधर से आ जाओ।
ਇੱਧਰ ਤੋਂ ਆ ਜਾਂਦੇ ਹਾਂ। ਇਮਾਮ ਸਾਹਿਬ, ਤੁਸੀਂ ਕਦੋਂ ਦੇ ਇੱਥੇ ਤੱਕ ਇੱਥੇ ਹੈਗੇ ਹੋ?
ये मैं तो सन दो हज़ार चार में आ गया था सर यहाँ। ये ये जंगल होता था पहले सारा, ये जंगल हो गया था।
ਤੁਸੀਂ ਦੋ ਹਜ਼ਾਰ ਚਾਰ ਵਿੱਚ ਆਏ ਸੀ? अच्छा
ये हमारे सामने बने सब मकान रहने के लिए, रिहाइश। इसको आबाद करने के लिए हमने यहाँ अपनी रिहाइश कर रखी है।
अच्छा,
मस्जिद को आबाद, ताकि हमारी मस्जिद आबाद रहे। इसमें नमाज़ पाँच टाइम की नमाज़ पढ़ते हैं, अजान होती है पाँच टाइम, और बच्चे भी, बच्चों को तालीम होती है, कुरान शरीफ पढ़ाते हैं जी।
ठीक है ठीक है। जी जी। आते हैं बच्चे?
बच्चे हैं यहाँ पे तकरीबन अपने आसरों के मिला के सब तकरीबन पंद्रह बीस हो गए होंगे।
अभी कितने परिवार, मुसलमान परिवार यहाँ पे रहते हैं आसरों में? पंद्रह बीस हो गए हैं।
हाँ जी हाँ जी, कुछ आसरों में है, कुछ यहाँ है। ये पिछले वाला हिस्सा है, ये
ਆ ਲਓ ਜੀ, ਆਹ ਪੁਰਾਣਾ ਪਿੱਛੇ ਵਾਲਾ ਹਿੱਸਾ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ।
सफाई मांग रहे हैं, फिर सफाई कराएंगे थोड़े दिन में।
ਆਹ ਮਨ- ਮਨਾਰ ਜਿਹੜਾ ਹੈਗਾ ਵੀ ਉਦੋਂ ਦਾ ਹੀ ਖੜਾ?
नहीं नहीं, मीनार बाद से बनाया, ये तो गिर गया।
ਇਹ ਬਾਅਦ ਚ ਬਣ- ਬਾਅਦ ਚ ਬਣਿਆ।
ये ये छोटा ये भाई इसका मेहराब का हिस्सा पहला ही।
इसको मेहराब का हिस्सा कहते हैं। ये पहले वाला है जो अंदर भी दिख रहा है और बाहर भी आ रहा है।
हाँ जी, हाँ जी, बाहर, ये बाहर से होता है।
ਲਓ ਜੀ, ਆ ਹੈ ਜੀ, ਇਮਾਮ ਜੀ ਦੱਸ ਰਹੇ ਨੇ ਕਿ ਪੁਰਾਣਾ ਹਿੱਸਾ ਹੈ, ਮਹਿਰਾਬ ਦਾ ਹਿੱਸਾ ਕਹਿੰਦੇ ਨੇ, ਹੈ ਨਾ ਜੀ?
हाँ जी, हाँ जी, मेहराब का हिस्सा जिसमें इमाम नमाज पढ़ाता है खड़े होकर।
हाँ, जो हम अंदर से देखा जो उस वही उसका कुछ हिस्सा बाहर की तरफ रहता है।
जी, अंदर से देखा जाए। जी, बाहर का हिस्सा रहता है ताकि इमाम बाहर ही रहता है इसके।
इसको क्या बोलते हैं?
मेहराब बोलते हैं इसको।
मेहराब।
जी।
अच्छा जी।
मेहराब बोलते हैं।
ਆ ਦੇਖੋ ਜੀ, ਖਜੂਰ ਖੜੀ ਹੈ ਪੁਰਾਣੀ।
हाँ, ये खजूर पुरानी है ये।
<laughs> ਜ਼ਰੂਰ ਉਸੇ ਵੇਲੇ ਦੀ ਖਜੂਰ ਹੈ, ਸੰਤਾਲੀ ਤੋਂ ਪਹਿਲਾਂ ਦੀ ਹੈ ਨਾ ਜੀ?
ये वो बहुत पुरानी।
ਇਸ ਇਲਾਕੇ 'ਚ ਬਹੁਤ ਖਜੂਰਾਂ ਹੁੰਦੀਆਂ ਸੀਗੀਆਂ।
हाँ जी, हाँ जी, पहले जी सारा खजूर होती थी।
ਹਾਂ, ਲਓ ਜੀ, ਮਸਜਿਦ ਦਿਖਾਈ ਤੁਹਾਨੂੰ, ਮਸਜਿਦ ਦਿਖਾਈ, ਰੱਬ ਦਾ ਸਥਾਨ।
ये पेड़ लगाया हमने नीम का, खजूर पहली है।
अच्छा, ये बाद में नीम का पेड़ लगा, खजूर पहले वाली है।
हाँ जी, खजूर पहली वाली है।
ਅ, ਰੱਬ ਦੀ ਥਾਂ ਤੁਹਾਨੂੰ ਦਿਖਾਈ ਜੀ ਔਰ ਇਹ ਖਜੂਰ ਇਮਾਮ ਜੀ ਦੱਸ ਰਹੇ ਨੇ ਕਿ ਪਹਿਲੀ ਹੈ, ਪੁਰਾਣੀ ਹੈ।
दिखा दो खजूर।
ਆਸਰੋਂ ਪਿੰਡ ਦੀ ਮਸਜਿਦ ਦੇ ਵਿੱਚ ਮੈਂ ਖੜਾ ਜੀ, ਇਮਾਮ ਜੀ ਮੇਰੇ ਸਾਹਮਣੇ ਨੇ। ਇਮਾਮ ਜੀ, ਇਹਦਾ ਮਸਜਿਦ ਦਾ ਕੋਈ ਨਾਮ ਵੀ ਹੈਗਾ?
इसके मस्जिद का नाम है जी, पुराना नाम ये लिखा हुआ है जो नूरानी मस्जिद आसरो।
नूरानी मस्जिद आसरो।
हाँ जी, हाँ जी।
ये आप कैसे कहते हैं कि पुराना नाम शुरू से ये
ये जब हमने इसको देखा तो उसमें पत्थरों पर निकल लिखा हुआ था।
जब इसको आपने दोबारा से तामीर किया?
हाँ जी, हाँ जी, कभी निकला निकला था तो पत्थरों में निकला हुआ देखा था।
लिखा हुआ था?
हाँ।
उर्दू में लिखा हुआ था?
अरबी अरबी में, उर्दू में लिखा हुआ था। हाँ जी, हाँ जी।
अरबी में है। तो क्या लिखा था?
पहले जो, जो हमारे बुजुर्ग हैं वो बताते हैं कि पहला ही पुराने नाम है ये।
एग्जैक्टली? क्या लिखा था?
नूरानी मस्जिद।
ਨੂਰਾਨੀ ਮਸਜਿਦ ਆਸਰੋਂ।
आसरो। हाँ जी, हाँ जी।
ਨੂਰਾਨੀ ਮਸਜਿਦ, ਵਾਕਈ ਜੀ ਨੂਰ ਬਰਸਦਾ ਇਸ ਸਥਾਨ ਤੇ ਆ ਕੇ, ਮਜ਼ਾ ਆ ਗਿਆ। ਔਰ ਨੂਰਾਨੀ ਮਸਜਿਦ ਨੂੰ ਕਹਿੰਦੇ ਨੇ। ਇਮਾਮ ਸਾਹਿਬ ਦੱਸ ਰਹੇ ਨੇ ਕਿ ਇਹ ਪੁਰਾਣਾ ਕੋਈ ਪੱਥਰ ਜਦੋਂ ਇਹਨੂੰ ਤੁਸੀਂ ਦੁਬਾਰਾ ਤੋਂ ਕਰਿਆ ਪੁਰਾਣੀ, ਤਾਂ ਉਹਦੇ ਵਿੱਚ ਕਿਤੇ ਲਿਖਿਆ ਹੋਇਆ ਸੀਗਾ।
ਹਾਂਜੀ, ਹਾਂਜੀ। उसमें लिखा है।
ਉਹ ਤੁਸੀਂ ਦੇਖੀ ਸੀ ਜਿਹੜੀ ਪੁਰਾਣੀ ਮਸਜਿਦ ਸੀਗੀ?
मैंने ਸਾਡੇ बुजुर्गों ने देखी थी, बड़े जो पुराने, मतलब वो ਸਾਡੇ पहले ही होगी उससे। पहले- हाँ जी, हाँ जी, एट्टी फाइव में हो गई।
ਅੱਛਾ, ਇਹ ਤਾਮੀਰ ਤੁਹਾਡੇ ਤੋਂ ਪਹਿਲਾਂ ਹੋ ਗਈ? लेकिन बुजुर्गों ने आपको बताया कि इसका नाम तो इसका नाम अभी भी आप क्या वही रखा हुआ?
इसका नाम वही रखा हुआ जी। हाँ जी, हाँ जी।
ਨੂਰਾਨੀ।
नूरानी मस्जिद आसरो।
ਜੀ, ਜਿੰਨੀਆਂ ਵੀ ਥਾਵਾਂ ਤੇ ਅਸੀਂ ਜਾਂਦੇ ਨੇ ਜੀ, ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਖਾਸ ਕਰ ਮਸਜਿਦ ਜਿੱਥੇ ਹੈ ਔਰ ਪੁਰਾਣੇ ਗੁਰਦੁਆਰਾ ਸਾਹਿਬ, ਮੰਦਿਰ ਵੀ, ਹਰ ਜਗ੍ਹਾ ਤੇ ਖੂਹ ਜ਼ਰੂਰ ਮਿਲਦਾ ਸਾਨੂੰ। ਇੱਥੇ ਵੀ ਮਸਜਿਦ ਦੇ ਬਿਲਕੁਲ ਆਹ ਨਾਲ ਮਸਜਿਦ ਹੈ, ਨੂਰਾਨੀ ਮਸਜਿਦ ਆਸਰੋਂ ਪਿੰਡ, ਔਰ ਇਹਦੇ ਨਾਲ ਇੱਕ ਖੂਹ ਹੈ। ਇਹ ਇਮਾਮ ਸਾਹਿਬ, ਪੁਰਾਣਾ ਖੂਹ ਹੈ ਵੀ?
पुराना कुआ जी, हाँ जी, हाँ जी।
ਆ ਦੇਖੋ ਜੀ, ਇਹ ਵੀ ਪੁਰਾਣਾ ਖੂਹ ਹੈ।
आधा बंद कर दिया हमने।
अच्छा।
वजह से कोई गिर ना जाए इसके अंदर।
ਅੱਛਾ, ਇਹ ਪਹਿਲੇ यहाँ ਤੱਕ ਪੂਰਾ ਥਾ ਨਾ?
को- पूरा गोल।
ਇਹ ਪੂਰਾ ਗੋਲ ਸੀਗਾ, ਜਿਹਨੂੰ ਬੰਦ ਕਰਕੇ ਇਹਦੇ ਵਜੂਦ ਨੂੰ ਫਿਰ ਵੀ ਕਾਇਮ ਰੱਖ ਲਿੱਤਾ। ਆ ਵੀ ਪੁਰਾਣੇ ਟਾਈਮ ਦੀ ਲੱਗੀ ਹੋਈ ਲੱਗਦੀ।
पुरानी लगी हुई, हाँ जी, हाँ जी।
ਆ ਦੇਖੋ ਜੀ।
अब पुरानी है जी।
ਇੱਥੇ ਪਾਣੀ ਭਰਿਆ ਜਾਂਦਾ ਹੋਣਾ, ਕੱਪੜੇ ਧੋਏ ਜਾਂਦੇ ਹੋਣੇ, ਕਿਸੇ ਟਾਈਮ ਲੱਗਦੀਆਂ ਹੋਣੀਆਂ ਰੌਣਕਾਂ ਆਸਰੋਂ ਪਿੰਡ ਦੇ ਵਿੱਚ। ਆਸਰੋਂ ਪਿੰਡ ਦੇ ਵਿੱਚ ਘੁੰਮ ਰਿਹਾ, ਅਜੇ ਤੁਹਾਨੂੰ ਪਿੰਡ ਵੀ ਦਿਖਾਵਾਂਗਾ ਜੀ ਮੈਂ। ਪਿੰਡ ਆਸਰੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਐਸ ਬੀ ਐਸ ਨਗਰ ਹੁਣ ਇਹਨੂੰ ਕਹਿੰਦੇ ਨੇ ਜੀ। ਕਿਸੇ ਟਾਈਮ ਨਵਾਂ ਸ਼ਹਿਰ ਜ਼ਿਲ੍ਹਾ ਕਹਿੰਦੇ ਸੀ, ਨਵਾਂ ਸ਼ਹਿਰ ਵੀ ਹੁਣ ਵੀ ਬੋਲੀ ਜਾਂਦੇ ਨੇ ਲੋਕੀ। ਤਾਂ ਆਸਰੋਂ ਪਿੰਡ ਦਾ ਗੁੱਗਾ ਜਾਹਰ, ਗੁੱਗਾ ਮੈੜੀ ਦਾ ਸਥਾਨ ਹੈ ਜੀ ਇਹ ਆਸਰੋਂ ਪਿੰਡ ਦਾ। ਆਸਰੋਂ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਦੀ ਹੋ ਕੇ ਲੰਘ ਰਹੇ ਹਾਂ ਜੀ ਅਸੀਂ ਔਰ ਇਹ ਪੁਰਾਣਾ ਜਿਹੜਾ ਪਿੰਡ ਹੈ ਆਸਰੋਂ।
ਸ਼ੁਰੂਆਤੀ ਜਿਹੜਾ ਜਿਹਨੂੰ ਕਹਿੰਦੇ ਆਪਾਂ ਸੰਤਾਲੀ ਵੇਲੇ ਦਾ ਪਿੰਡ ਕਹਿ ਸਕਦੇ ਹਾਂ। ਇੱਧਰ ਗੁਰਦੁਆਰਾ ਸਾਹਿਬ ਆ ਗਿਆ ਜੀ, ਕੈਮਰਾ ਪਾਓ ਗੁਰਦੁਆਰਾ ਸਾਹਿਬ ਤੇ। ASRON ਪਿੰਡ ਦਾ ਗੁਰਦੁਆਰਾ ਸਾਹਿਬ ਆ ਗਿਆ ਜੀ। ਮੈਂ ਕੋਸ਼ਿਸ਼ ਕਰਦਾ, ਆ ਲਓ ਜੀ, ਇੱਥੋਂ ਕੈਮਰਾ ਪਾਓ। ਗੁਰਦੁਆਰਾ ਸਿੰਘ ਸਭਾ ASRON, ASRON ਪਿੰਡ ਦੀਆਂ ਗਲੀਆਂ, ਗੁਰਦੁਆਰਾ ਸਾਹਿਬ ASRON ਪਿੰਡ ਦਾ, ਨਾਲ ਹੀ ਗਲੀਆਂ ਜਾ ਰਹੀਆਂ ਨੇ। ਮੈਂ ਦਿਖਾਉਂਦਾ ਤੁਹਾਨੂੰ ਦੂਰ ਤੱਕ ਕੈਮਰਾ ਪਾ ਕੇ। ਆਹ ਦੇਖੋ ਜੀ। ਕਿਆ ਨਾਮ ਕਿਆ ਤੁਹਾਡਾ? ਮੋਹਨ ਸਿੰਘ। ASRON ਪਿੰਡ ਦੇ ਹੀ ਹੈ। ਜਿਹੜਾ ਪੁਰਾਣਾ ਪਿੰਡ ASRON ਆਹੀ ਹੈ?
ਹਾਂਜੀ ਹਾਂਜੀ, ਪੁਰਾਣਾ ਪਿੰਡ ਇਹੀ ਹੈ।
ਜਿਹੜਾ ਮੁਸਲਮਾਨਾਂ ਦੇ ਟਾਈਮ ਦਾ ਸੰਤਾਲੀ ਵੇਲੇ ਦਾ?
ਹਾਂਜੀ ਹਾਂਜੀ।
ਇੱਥੇ ਸੀਗਾ ਵਸੇਬ?
ਹਾਂਜੀ ਹਾਂਜੀ।
ਅੱਛਾ, ਕੋਈ ਦੱਸਦੇ ਸੀਗੇ ਬਜ਼ੁਰਗ, ਕੋਈ ਗੱਲਾਂ ਕਰਦੇ ਸੀ ਕਿ ਪਹਿਲਾਂ ਲੋਕ ਜਿਹੜੇ ਰਹਿੰਦੇ ਸੀ ਇੱਥੇ ਚਲੇ ਗਏ ਜਿਹੜੇ ਛੱਡ ਕੇ ਉਹਨਾਂ ਦੇ?
ਹੁਣ ਤਾਂ ਇੱਦਾਂ ਨਾ ਜਿਹੜੇ ਬਜ਼ੁਰਗਾਂ ਦਾ ਬਜ਼ੁਰਗ ਆ, ਹੁਣ ਜਿਹੜਾ ਸਾਡਾ ਕੰਮ ਤਾਂ ਸਾਡਾ ਹੀ ਦਾ।
ਕਿਸੇ ਦਾ ਨਾਂ ਨਹੀਂ ਯਾਦ ਤੁਹਾਨੂੰ ਹੈ?
ਨਾ, ਨਹੀਂ ਯਾਦ ਹੈਗਾ।
ਯੂਸਫ ਸੀਗਾ ਕੋਈ ਨੰਬਰਦਾਰ ਹੁੰਦਾ?
ਨਹੀਂ ਨਹੀਂ, ਇੱਦਾਂ ਨਹੀਂ ਪੁਰਾਣਾ।
ਕੋਈ ਪੁਰਾਣਾ ਬਜ਼ੁਰਗ ਹੈਗਾ ਜਿਹੜਾ ਨੱਬੇ ਕੁ ਸਾਲ ਦਾ ਹੋਵੇ, ਜਿਹੜਾ ਜਿਉਂਦਾ ਹੋਵੇ?
ਸਰ ਬਣਾਇਆ ਤੇ ਕੰਮ।
ਹੈ ਸਰਵਣ, ਸਰਵਣ ਸਿੰਘ ਨੱਬੇ ਸਾਲ ਤੋਂ ਉੱਪਰ ਹੈ।
ਹਾਂਜੀ ਹਾਂਜੀ।
ਪਿੱਪਲ ਦੇ ਕੋਲ ਘਰ ਹੈ।
ਅੱਛਾ, ਆਪਾਂ ਜਾਣਾ ਨਾ ਮੋੜ ਮੁੜਨਾ।
ਹਾਂ।
ਅੱਗੇ ਦੇ ਟਰਨ ਕਰੂੰਗੇ ਨਾ ਲਾਟ ਵਿੱਚੋਂ ਬਰੋਟਾ ਆਣਾ।
ਲਾਟ ਅੱਗੇ ਜਾਣਾ।
ਅੱਛਾ।
ਬਰੋਟੇ ਨੂੰ ਨਾਲ, ਬਰੋਟੇ ਨਾਲੇ ਇੱਧਰਲੇ ਪਾਸੇ ਗਲੀ ਉਹਦੀ, ਨਾਲੇ ਘਰ
ਕੋਲ ਹੀ ਉੱਥੇ ਸਰਵਣ ਸਿੰਘ ਦਾ ਨਾਲੇ ਘਰ।
ਉਹ ਪੁਰਾਣਾ ਇੱਥੋਂ ਦਾ ਹੀ ਹੈ?
ਹਾਂਜੀ ਹਾਂਜੀ।
ਉਹਨੂੰ ਸਭ ਜਾਣਕਾਰੀ ਹੋਣੀ।
ਸਾਰੇ ਪਿੰਡ ਦੇ ਉਹੀ ਇੱਥੇ ਦੇ ਹੈ, ਪੂਰੇ ਪਿੰਡ ਦੇ ਇੱਕ- ਇੱਕੋ ਹੀ ਪਿੰਡ ਦੇ ਹੀ ਹੈ ਇਹ ਸਾਰੇ।
ਸਾਰਾ ਜਾਣਕਾਰੀ ਉਹਨੂੰ ਇੱਥੇ ਦੀ ਪਤਾ
ਸਰਵਣ ਸਿੰਘ ਨਾਮ ਹੈ।
ਹਾਂਜੀ ਹਾਂਜੀ, ਨਾਮ ਹੈ।
ਸਰਵਣ ਸਿੰਘ ਹੈ।
ਅੱਛਾ।
ਪਹਿਲਾ ਪਿੰਡ ਹੁੰਦਾ ਸੀ ਸਾਡਾ ਮੋਹਨ ਮਾਜਰਾ।
ਅੱਛਾ, ਮੋਹਨ ਮਾਜਰੇ ਤੋਂ ਆ- ਉੱਠ ਕੇ ਇੱਧਰ ਆਏ ਲੋਕੀ, ਹੈ ਨਾ?
ਉੱਠ ਕੇ ਆਏ ਉਸ ਟਾਈਮ।
ਹਾਂ।
ਸਾਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਹੱਲੇ ਪਏ ਸੀ।
ਅੱਛਾ, ਉਦੋਂ ਇੱਥੇ ਆਏ।
ਉਦੋਂ ਉੱਠ ਕੇ ਫਿਰ ਇੱਥੇ ਆ ਗਏ ਸੀ।
ਅੱਛਾ।
ਕੁਝ ਪਿੰਡ ਵਸ ਗਿਆ ਸੀ ਆ ਥੋੜ੍ਹਾ ਇੱਧਰ ਨੂੰ ਪਹਾੜੀ ਏਰੀਆ ਪੈਂਦਾ।
ਹਾਂ, ਉੱਥੇ ਵੀ ਵਸਿਆ।
ਉਹ ਉਹ ਉੱਥੇ ਬੈਠੇ ਸੀ।
ਉਹ ਪੁਰਾਣੇ ਬੈਠੇ ਸੀਗੇ ਜਿਹੜੇ ਪਹਾੜੀ ਏਰੀਆ ਕੋਲ?
ਜਿਹੜੇ ਇਹ ਪਿੰਡ ਪਹਿਲਾਂ ਉੱਥੇ ਬੈਠਾ ਸੀ।
ਅੱਛਾ, ਉੱਥੇ ਬੈਠੇ ਸੀਗੇ, ਉੱਥੋਂ ਫਿਰ ਇੱਧਰ ਆ ਗਏ ਇਹ। ਆ ਦੇਖੋ ਜੀ ASRON ਪਿੰਡ, ਆ ਪੁਰਾਣਾ ਦਰਖਤ, ਇੱਥੇ ਮਾਰੋ ਜੀ ਕੈਮਰਾ ਜਰਾ। ਬੋਹੜ ਦਾ ਦਰਖਤ ਹੈ ਜੀ ਪੁਰਾਣਾ, ਔਰ ਇੱਥੇ ਇੱਕ ਧਾਰਮਿਕ ਸਥਾਨ ਵੀ ਹੈ, ਧੰਨ ਧੰਨ ਸਿੱਧ ਬਾਬਾ। ਮੈਂ ਦਿਖਾਉਂਦਾ ਜੀ, ਪੜ੍ਹਿਆ ਨਹੀਂ ਗਿਆ ਮੇਰੇ ਤੋਂ, ਅਗਲੇ ਪਾਸੇ ਨੂੰ ਲਿਜਾ ਕੇ ਦਿਖਾਉਂਦਾ ਸਥਾਨ। ਧਾਰਮਿਕ ਸਥਾਨ ਪਿੰਡਾਂ ਦੇ ਜਿਹੜੇ ਨੇ ਨਾ ਜੀ, ਉਹ ਜ਼ਰੂਰ ਅਸੀਂ ਕਵਰ ਕਰਦੇ ਹਾਂ ਸਾਰੇ। ਇਹ ਦਰਬਾਰ ਹੈ ਜੀ ਧੰਨ ਧੰਨ ਸਿੱਧ ਬਾਬਾ ਚਾਨੋ ਬਲੀ ਜੀ। ਲਿਆਓ ਜੀ ਤੇ ਕੈਮਰਾ ਪਾਓ ਜੀ ਜਰਾ, ਪੜ੍ਹਾ ਦਿਓ ਇੱਕ ਵਾਰੀ, ਜ਼ੂਮ ਕਰ ਲਓ ਹਲਕਾ ਕਰਕੇ ਨਾ। ਉਹ ਨਾਲ ਖੂਹ ਤੇ ਵੀ ਕੈਮਰਾ ਪਾ ਦਿਓ ਇੱਧਰਲੇ ਪਾਸੇ। ਅੱਲਾ ਜੀ, ASRON ਪਿੰਡ ਦੀਆਂ ਗਲੀਆਂ ਦੇ ਵਿੱਚੋਂ ਦੀ ਹੁੰਦੇ ਹੋਏ Balle Balle Films and Records the team ਨਿਕਲ ਰਹੀ ਹੈ ਔਰ ਆਹ ਦੇਖੋ ਜੀ, ਇਹ ਸੜਕ ਅੱਗੇ ਜਾ ਕੇ ਰਲ ਜਾਣੀ ਹੈ। ਪਿੰਡ ਦੀ ਪੂਰੀ ਗੇੜੀ ਜਿਹੜੀ ਹੈ ਲੱਗ ਗਈ ਹੈ ਔਰ ਕਿਤੇ ਕਿਤੇ ਬਜ਼ੁਰਗ ਬੈਠੇ ਨੇ। ਬੈਠ ਗਏ ਨਮਸਕਾਰ, ਕਿਆ ਹਾਲ ਚਾਲ?
ਨਮਸਕਾਰ ਜੀ, ਨਮਸਕਾਰ ਜੀ।
ਤੁਸੀਂ ਬੈਠ ਗਏ ਇੱਥੇ ਆ ਕੇ?
ਹਾਂਜੀ, ਬਸ ਇਹ ਮੇਰਾ ਘਰ ਹੈ।
ਅੱਛਾ, ਬਲੌਗ ਸ਼ੁਰੂ ਵੀ ਤੁਹਾਡੇ ਤੋਂ ਕਰਿਆ ਸੀ, ਖਤਮ ਵੀ ਤੁਹਾਡੇ ਕੋਲ ਹੀ ਕਰ ਰਹੇ ਹਾਂ।
ਹਾਂਜੀ, ਫਿਰ ਸਭ ਤੋਂ ਪਹਿਲਾਂ ਦੇਖੋ ਪਿੰਡ ਸੱਤ ਤੋਂ ਸ਼ੁਰੂ ਹੁੰਦਾ ਔਰ ਸੱਤ ਤੋਂ ਖਤਮ ਹੁੰਦਾ।
ਹਾਂ,
ਇਹ ਸਾਡੇ ਚਾਰ ਘਰ ਹੈ ਜੀ ਪਹਿਲੇ ਇਸ ਲਾਈਨ ਦੇ।
ਅਸੀਂ ਦਿਖਾਤਾ ਜੀ, ਮਸਜਿਦ ਵੀ ਦਿਖਾਤੀ, ਸਾਰੀਆਂ ਗਲੀਆਂ ਵੀ ਘੁੰਮਦੀਆਂ ਪਿੰਡ ਦੀਆਂ।
ਹਾਂਜੀ,
ਬਾਕੀ ਕੁਛ ਰਹਿੰਦਾ ਖੁੰਦਾ ਫਿਰ ਦਿਖਾਵਾਂਗੇ। ਇੱਕ ਸ- ਸਰਵਣ ਸਿੰਘ ਜੀ ਨੇ ਕੋਈ ਨੱਬੇ ਸਾਲ ਦੇ ਪੁਰਾਣੇ, ਇੱਥੇ ਕਿਤੇ ਬਜ਼ੁਰਗ ਦਾ ਘਰ ਪਿੱਪਲ ਦੇ ਕੋਲ ਦੱਸਿਆ ਸੀਗਾ, ਬੜੇ ਪਿੱਪਲ ਕੋਲ।
ਚਲੋ ਠੀਕ। ਹਾਂਜੀ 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 ਹਾਂਜੀ।
ਉਹ ਫਿਰ ਆਉਂਗਾ ਮੈਂ ਕਿਸੇ ਦਿਨ, ਗੱਲਾਂ ਬਾਤਾਂ ਕਰੂੰਗਾ। ਤੁਹਾਡਾ ਨੰਬਰ ਮੈਨੂੰ ਦੇ ਦਿਓ ਜ਼ਰੂਰ। ਲਓ ਜੀ, Balle Balle Films and Records ਤੋਂ ਮੈਂ ਰਜੇਸ਼ ਚੋਪੜਾ ਤੁਹਾਨੂੰ ਅੱਜ ਦਿਖਾਇਆ ਪਿੰਡ ASRON। ਅੱਜ ਪਿੰਡ ASRON ਤੁਹਾਨੂੰ ਦਿਖਾਇਆ, ਪਿੰਡ ASRON ਦੀਆਂ ਗਲੀਆਂ, ਪਿੰਡ ASRON ਦੀ ਪੁਰਾਣੀ ਮਸੀਤ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ। ਇਹ ਪਾਰਟ ਵਨ ਹੈ। ASRON ਪਿੰਡ ਦਾ ਅਜੇ ਕੁਝ ਬਜ਼ੁਰਗਾਂ ਨਾਲ ਗੱਲ ਕਰਨੀ ਰਹਿੰਦੀ ਹੈ। ਦੂਸਰੇ ਪਾਰਟ ਵਿੱਚ ASRON ਪਿੰਡ ਦੇ ਕਿਸੇ ਪੁਰਾਣੇ ਬਜ਼ੁਰਗ ਨਾਲ, ਉਹਨਾਂ ਦਾ ਅਸੀਂ ਪਤਾ ਕਰ ਲਿਆ, ਸਰਵਣ ਸਿੰਘ ਜੀ ਨੇ, ਤੇ ਛੇਤੀ ਉਹਨਾਂ ਨਾਲ ਗੱਲਾਂ ਕਰਕੇ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਮੈਨੂੰ Balle Balle Films and Records ਤੋਂ ਇਜਾਜ਼ਤ ਦਿਓ। ਫਿਰ ਕਿਸੇ ਨਵੇਂ ਬਲੌਗ ਵਿੱਚ ਤੁਹਾਡੇ ਨਾਲ ਦੁਬਾਰਾ ਤੋਂ ਸਾਂਝ ਪਾਵਾਂਗੇ। ਸ਼ੁਕਰੀਆ, ਮਿਹਰਬਾਨੀ।